ਮਕਾਨ ਵੀ ਨਹੀਂ ਜਵਾਬ ਦੇ ਗਏ। ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ, ਜਿਹੜੀ ਕੌਮ ਦੇ ਵਿੱਚੋਂ ਚਲੀ ਜਾਏ ਗੈਰਤ। ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ।
ਓ ਸੰਨ 47 ਹਿੰਦ ਪਾਕ ਦਾ ਬਣਾ ਵੰਡਿਆ ਇਲਾਕਾ ਜੀ। ਡੁੱਲ੍ਹਿਆ ਜ਼ਮੀਂ ਤੇ ਖੂਨ ਸੈਂਕੜੇ ਮਣਾਂ, ਸੀਨੇ ਚੀਰਿਆ ਸਾਕਾ ਜੀ।
ਓ ਲੀਡਰਾਂ ਨੇ ਅੱਗ ਬਾਲ ਕੇ ਕਲੇਸ਼ ਦੀ ਸਾੜਿਆ ਗੁਲਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਸੰਨ 47 ਹਿੰਦ ਪਾਕ ਦਾ ਬਣਾ ਵੰਡਿਆ ਇਲਾਕਾ ਜੀ। ਡੁੱਲ੍ਹਿਆ ਜ਼ਮੀਂ ਤੇ ਖੂਨ ਸੈਂਕੜੇ ਮਣਾਂ, ਸੀਨਾ ਚੀਰੇ ਸਾਕਾ ਜੀ।
ਓ ਲੀਡਰਾਂ ਨੇ ਅੱਗ ਬਾਲ ਕੇ ਕਲੇਸ਼ ਦੀ ਸਾੜਿਆ ਗੁਲਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਵੰਡ ਤਾ ਪੰਜਾਬ ਬੋਲ ਧਰਮ ਸਿੱਖੀ ਦੇ ਪੰਜਾਂ ਨਨਕਾਣਾ ਜੀ। ਅੱਖੀਆਂ ਤੋਂ ਤੇ ਸਿੱਖੀ ਦੇ ਮਕਾਨ ਨੇ, ਭਾਣਾ ਮਾਲਕ ਦਾ ਭਾਣਾ ਜੀ।
ਉੱਠੀ ਜਿੱਥੋਂ ਪੂਜਾ ਮਾਲਕ ਰਵੇਸ਼ ਦੀ ਚੱਕ ਕੇ ਰਬਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਖੰਭ ਲਾ ਕੇ ਉੱਡ ਗਈ, ਖੰਭ ਲਾ ਕੇ ਸਾਈਂ ਉੱਡ ਗਈ ਸਮਾਜ ਦੀ, ਵੰਡੀਆਂ ਸੀ ਪੈ ਗਈਆਂ। ਉਹ ਜਿਹੜੀ ਨਿਸ਼ਾਨੀ ਖਾਲਸੇ ਦੇ ਰਾਜ ਦੀ, ਬਸ ਯਾਦਾਂ ਰਹਿ ਗਈਆਂ।
ਓ ਹੋਣਗੇ ਦੀਦਾਰ ਅੱਜ ਵੀ, ਹੋ, ਹੋਣਗੇ ਦੀਦਾਰ ਅੱਜ ਦੀ ਹਮੇਸ਼ ਦੀ, ਦੇਖੀਏ ਮਹਿਤਾਬ ਨੂੰ। ਉਹ ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਰੋਟੀ ਤੋਂ ਮੁਥਾਜ ਹੋ ਕੇ ਲੋਕ ਰੁਲ ਗਏ ਮਾਲਕ ਜਗੀਰਾਂ ਦੇ। ਮੌਤ ਦੇ ਚੱਕਰ ਹਾਸਿਆਂ ਤੇ ਝੁੱਲ ਗਏ ਭਾਣੇ ਤਕਦੀਰਾਂ ਦੇ।
ਗੁੰਡਿਆਂ ਨੇ ਪੱਤ ਰੋਲੀ ਦਰਵੇਸ਼ ਦੀ, ਧੋਖਾ ਦੇ ਜਨਾਬ ਨੂੰ। ਮਹਿੰਗੇ ਮੁੱਲ ਪਈ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਖੂਨ ਚਿੱਟੇ ਕੀਤੇ, ਓ ਖੂਨ ਚਿੱਟੇ ਕੀਤੇ ਸੈਂਕੜਿਆਂ ਭਰਾਵਾਂ ਦੇ ਬੰਦੇ ਨੀਤੀਵਾਨਾਂ ਨੇ। ਭੋਲੀਆਂ ਜਵਾਨ ਧੀਆਂ ਹੱਥ ਮਾਵਾਂ ਦੇ, ਉਹ ਫੇਰ ਬੇਈਮਾਨਾਂ ਨੇ।
ਉਹ ਕੀਤੀ ਪਰਵਾਹ ਨਾ ਬਾਲੜੀ ਬਰੇਸ਼ ਦੀ, ਉਹ ਲੁੱਟਿਆ ਸ਼ਬਾਬ ਨੂੰ, ਲੁੱਟਿਆ ਸ਼ਬਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਕੋਈ ਮਾਨ ਗੋਰੇ ਦੀਆਂ ਨੀ ਤਮਾੜੀਆਂ ਰੱਖਦਾ ਸੀ ਸਾਰੇ ਨੂੰ। ਓ ਪੰਜਾਬ ਦੀਆਂ ਸਾਂਝਾਂ ਕਿਵੇਂ ਦਿਲੋਂ ਸਾੜੀਆਂ, ਪਾ ਗਿਆ ਪਵਾੜੇ ਨੂੰ।
ਓ ਕਰਾਂ ਬਰਬਾਦ ਰੀਤੀ ਹੈ ਮਲੇਸ਼ ਦੀ, ਓ ਹਿੰਦ ਦੇ ਖੁਆਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ 100 ਵਿੱਚੋਂ 80, 100 ਵਿੱਚੋਂ 80 ਸੂਰਮੇ ਪੰਜਾਬੀ ਸੀ, ਜਿਹੜੇ ਫਾਂਸੀ ਤੇ ਚੜ੍ਹੇ। ਦਸਵੇਂ ਗੁਰਾਂ ਦੇ ਯੋਧੇ ਇਨਕਲਾਬੀ ਸੀ, ਲੱਖਾਂ ਜੇਲ੍ਹਾਂ 'ਚ ਸੜੇ।
ਸਾਰਿਆਂ ਤੋਂ ਵੱਧ ਕੁਰਬਾਨੀ ਇਸ ਦੀ, ਕੀਤਾ ਜਾ ਹਿਸਾਬ ਨੂੰ, ਕੀਤਾ ਜਾ ਹਿਸਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਨਹਿਰੂ ਦਿਆਂ ਲਾਰਿਆਂ ਤੇ ਆਸ ਰੱਖ ਜੀ, ਰਾਜ ਛੱਡ ਰਾਜ ਮੁੱਕਰੇ। ਤੋਰਿਆ ਪਲਾਂ 'ਚ ਉਹਨਾਂ ਵਿਸ਼ਵਾਸ ਜੀ, ਧੋਖੇਬਾਜ਼ ਨਿਕਲੇ।
ਸਾਰਿਆਂ ਨੂੰ ਉਪਾਧੀ ਦਿਓ ਜਰਾਇਮ ਪੇਸ਼ ਦੀ, ਆਖਿਆ ਜਨਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਰੰਗਲਾ ਪੰਜਾਬ ਗਿਆ ਸੂਲੀ ਚਾੜ੍ਹਿਆ, ਓ ਹਿੰਦ ਦੇ ਬਚਾਉਣ ਨੂੰ, ਹਿੰਦ ਦੇ ਬਚਾਉਣ ਨੂੰ। ਵਸਦਾ ਪੰਜਾਬ ਰੱਜ ਕੇ ਉਜਾੜਿਆ, ਓ ਆਜ਼ਾਦੀ ਦੇ ਲਿਆਉਣ ਨੂੰ।
ਹਿੰਦ ਦੇ ਅਧੀਨ ਕੌਮ ਦਸ਼ਮੇਸ਼ ਦੀ, ਝੂਰਦੀ ਚਨਾਬ ਨੂੰ, ਝੂਰਦੀ ਚਨਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਓ ਦਿੱਲੀ ਵਾਲੇ ਜਦੋਂ, ਦਿੱਲੀ ਵਾਲੇ ਜਦੋਂ ਖੁਸ਼ੀ 'ਚ ਮਨਾਉਂਦੇ ਆ ਜਸ਼ਨ ਆਜ਼ਾਦੀ ਦੇ, ਪਰ ਜਾਂਦੀ ਹਿੱਕ ਸਾਨੂੰ ਯਾਦ ਆਉਂਦੇ ਆ ਕਿੱਸੇ ਬਰਬਾਦੀ ਦੇ।
ਦੁੱਖੋਂ ਭਰੀ ਜੋਰਾ ਸਿਆਂ ਕਹਾਣੀ ਇਸ ਦੀ, ਉਹ ਠੱਪ ਦੇ ਕਿਤਾਬ ਨੂੰ, ਉਹ ਠੱਪ ਦੇ ਕਿਤਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ। ਮਹਿੰਗੇ ਮੁੱਲ ਪਈ ਐ ਆਜ਼ਾਦੀ ਦੇਸ਼ ਦੀ ਰੰਗਲੇ ਪੰਜਾਬ ਨੂੰ।
ਰੰਗਲੇ ਪੰਜਾਬ ਨੂੰ।